ਗੁਰੂ ਨਾਨਕ ਸਾਹਿਬ ਨੇ ਬਾਣੀ 'ਚ ਦ੍ਰਿਸ਼ਟਾਂਤ ਦਿੱਤਾ, ਪਿੰਡਾਂ ਵਾਲਿਆਂ ਨੇ ਅੱਕ ਵੇਖਿਆ ਹੋਊਗਾ। ਅੱਕ ਨੂੰ ਖੱਖੜੀ ਲੱਗਦੀ ਆ ਤੇ ਜਿੰਨਾ ਚਿਰ ਤੱਕ ਉਹ ਖੱਖੜੀ ਅੱਕ ਦੇ ਨਾਲ ਜੁੜੀ ਆ, ਉਹ ਦੂਰ ਤੋਂ ਭੁਲੇਖਾ ਪਾਉਂਦੀ ਆ ਕਿ ਇਹ ਅੰਬੀ ਲੱਗੀ ਆ, ਜਿੰਨਾ ਚਿਰ ਤੱਕ ਅੱਕ ਦੇ ਨਾਲ ਜੁੜੀ। ਪਰ ਜੇ ਕਿਤੇ ਕੋਈ ਉਸ ਖੱਖੜੀ ਨੂੰ ਅੱਕ ਦੇ ਨਾਲੋਂ ਤੋੜ ਦਵੇ ਡੰਡਾ ਸੋਟਾ ਮਾਰ ਕੇ, ਉਹ ਰੇਜੇ ਰੇਜੇ ਹੋ ਕੇ, ਤੁੰਬੇ ਤੁੰਬੇ ਹੋ ਕੇ ਜਿੱਧਰ ਦੀ ਹਵਾ ਉਧਰ ਨੂੰ ਜਾਂਦੀ। ਜਿੰਨਾ ਚਿਰ ਤੱਕ ਅਸੀਂ ਗੁਰੂ ਨਾਲ ਜੁੜੇ ਹਾਂ, ਗੁਰੂ ਗ੍ਰੰਥ, ਗੁਰੂ ਪੰਥ, ਸ਼੍ਰੀ ਅਕਾਲ ਤਖਤ ਸਾਹਿਬ, ਜਿੰਨਾ ਚਿਰ ਤੱਕ ਅਸੀਂ ਆਪਣੇ ਧੁਰੇ ਨਾਲ ਜੁੜੇ ਹਾਂ, ਸੋਹਣੇ ਆਂ ਅਸੀਂ। ਖੱਖੜੀਆਂ ਸੁਹਾਵੀਆਂ ਲੱਗੜੀਆਂ ਅੱਕ ਕੰਠ, ਬਿਰਹਿ ਵਿਛੋੜਾ ਧਣੀ ਸਿਓ ਨਾਨਕ ਸਹਸੈ ਗੰਢ। ਪਰ ਜਦੋਂ ਟੁੱਟਾਂਗੇ ਆਪਣੇ ਧੁਰੇ ਤੋਂ, ਸਾਡਾ ਧੁਰਾ ਸ਼੍ਰੀ ਅਕਾਲ ਤਖਤ ਸਾਹਿਬ ਹੈ, ਸਾਡਾ ਸਰਵੋੱਚ ਤਖਤ, ਜਿਹੜਾ ਮੀਰੀ ਪੀਰੀ ਦੇ ਮਾਲਕ ਨੇ ਆਪ ਕਾਇਮ ਕੀਤਾ ਹੈ। ਬੜੀਆਂ ਤਾਕਤਾਂ ਲੱਗੀਆਂ ਵਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵੋੱਚਤਾ ਨੂੰ ਸਿੱਖਾਂ ਦੇ ਮਨਾਂ ਦੇ ਵਿੱਚੋਂ ਕੱਢਿਆ ਜਾਵੇ। ਇਹ ਨਹੀਂ ਨਿਕਲਣੀ।